Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਸਿਵਲ ਹਸਪਤਾਲ 'ਚ ਸ਼ੁੱਕਰਵਾਰ ਰਾਤ ਨੂੰ ਇੱਕ ਨਾਬਾਲਗ ਲੜਕੀ ਨੇ ਬੱਚੇ ਨੂੰ ਜਨਮ ਦਿੱਤਾ ਹੈ। ਫਿਲਹਾਲ ਮਾਂ ਅਤੇ ਬੱਚਾ ਬਿਲਕੁਲ ਠੀਕ ਹਨ, ਪਰ ਲੜਕੀ ਨਾਬਾਲਿਗ ਹੈ, ਜਿਸ ਕਾਰਨ ਇਹ ਮਾਮਲਾ ਪੁਲਿਸ ਦੇ ਨਾਲ ਨਾਲ ਬਾਲ ਭਲਾਈ ਕਮੇਟੀ ਦੇ ਧਿਆਨ 'ਚ ਹੈ ਅਤੇ ਦੋਵਾਂ ਧਿਰਾਂ ਨੂੰ ਚਾਈਲਡ ਵੈਲਫੇਅਰ ਕਮੇਟੀ ਦੇ ਸਾਹਮਣੇ ਪੇਸ਼ ਕੀਤਾ ਜਾਵੇਗਾ। ਸੋਮਵਾਰ ਨੂੰ ਕਮੇਟੀ ਬਣਾ ਕੇ ਜੋ ਵੀ ਫੈਸਲਾ ਲਿਆ ਜਾਵੇਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਕਰੀਬ ਇੱਕ ਸਾਲ ਪਹਿਲਾਂ ਗੁਰਦਾਸਪੁਰ ਦੀ ਰਹਿਣ ਵਾਲੀ ਸੋਲਾਂ ਸਾਲਾ ਲੜਕੀ ਅਤੇ ਅੰਮ੍ਰਿਤਸਰ ਦੇ ਇੱਕ ਉੱਨੀ ਸਾਲਾ ਲੜਕੇ ਦੀ ਮੰਗਣੀ ਹੋਈ ਸੀ, ਜਿਸ ਤੋਂ ਬਾਅਦ ਹੁਣ ਸਿਵਲ ਹਸਪਤਾਲ ਗੁਰਦਾਸਪੁਰ 'ਚ ਨਾਬਾਲਗ ਲੜਕੀ ਨੇ ਬੱਚੇ ਪੁੱਤਰ ਨੂੰ ਜਨਮ ਦਿੱਤਾ ਹੈ। ਹਸਪਤਾਲ ਪ੍ਰਬੰਧਕਾਂ ਨੇ ਇਸ ਸਬੰਧੀ ਸਖੀ ਵਨ ਸਟਾਪ ਅਤੇ ਦੀਨਾਨਗਰ ਥਾਣੇ ਨੂੰ ਸੂਚਿਤ ਕਰ ਦਿੱਤਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਤਾਰਾਂ ਸਾਲਾਂ ਦੀ, ਅਠਾਰਵਾਂ ਲੱਗਾ ਇਹਨੂੰ। ਰਿਸ਼ਤਾ ਹੋਇਆ ਸੀ ਤੇ ਬਾਹਰ ਜਾਂਦੇ ਸੀ ਬੱਚੇ ਘੁੰਮਣ। ਵਿਆਹ ਨਹੀਂ ਹੋਇਆ ਹਜੇ, ਬਸ ਰਿੰਗ ਸੈਰੇਮਨੀ ਹੋਈ ਆ। ਥੋੜ੍ਹੀ ਦਿਨ ਨੂੰ ਮੈਰਿਜ ਕਰ ਦੇਣੀ ਅਸੀਂ।
ਬੇਟਾ?
ਹਾਂਜੀ।
ਤੇਰੇ ਵਿਆਹ ਤੋਂ ਬਿਨਾਂ ਬੇਟਾ ਹੋ ਗਿਆ?
ਹਾਂਜੀ।
ਤੇ ਕੀ ਸਹੁਰੇ ਸਹਿਮਤ ਆ?
ਹਾਂਜੀ। ਕੁਛ ਨਹੀਂ, ਉਹਨਾਂ ਦੀ ਸ਼ਾਦੀ ਕਰ ਦੇਣੀ ਉਹਨਾਂ ਦੇ ਨਾਲ ਹੀ। ਅਸੀਂ ਰਿੰਗ ਸੈਰੇਮਨੀ ਖੁਦ ਕੀਤੀ ਹੋਈ ਆ, ਉਹ ਸ਼ਾਦੀ ਕਰਨ ਲਈ ਤਿਆਰ ਆ। ਕਿਹਾ ਚਲੋ ਬੱਚੇ ਆ, ਚਲੋ ਘੁੰਮ ਫਿਰ ਆਉਣ, ਕੋਈ ਗੱਲ ਨਹੀਂ। ਹਾਂਜੀ।
ਸਰ, ਅੱਜ ਸਾਨੂੰ ਸਵੇਰੇ ਐਸਐਮਓ ਸਾਹਿਬ ਵੱਲੋਂ ਲੈਟਰ ਆਈ ਸੀ ਕਿ ਇੱਕ ਸਤਾਰਾਂ ਸਾਲ ਦੀ ਬੱਚੀ ਨੇ ਅ, ਇੱਕ ਬੱਚੇ ਨੂੰ ਜਨਮ ਦਿੱਤਾ। ਅ, ਸਰ, ਮੇਰੇ ਨਾਲ ਅ, ਮਾਨਯੋਗ ਸੀ ਡਬਲਯੂ ਸੀ ਦੇ ਮੈਂਬਰ ਸ੍ਰੀ ਰਤਨ ਸਰ ਜੀ, ਵਨ ਸਟਾਪ ਸੈਂਟਰ ਦੇ ਇੰਚਾਰਜ ਅਨੂ ਮੈਮ, ਸਾਡੀ ਟੀਮ ਇੱਥੇ ਮੌਕੇ ਤੇ ਪਹੁੰਚੀ। ਆ ਕੇ ਦੇਖਿਆ, ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ, ਦੋਨੇ ਜਣੇ ਠੀਕ ਨੇ। ਬਾਕੀ ਆਪਾਂ ਅ, ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਹਾਂ। ਅਸੀਂ ਇਸ ਤਰ੍ਹਾਂ ਵਾ ਕਿ ਦੇਖੋ, ਕੁੜੀ ਅੰਡਰ ਏਜ ਹੈ, ਪਹਿਲਾਂ ਤਾਂ ਕੁੜੀ ਆਪਣੇ ਸਹੁਰੇ ਪਰਿਵਾਰ ਕੋਲ ਨਹੀਂ ਜਾਏਗੀ। ਉਸ ਕੁੜੀ ਨੂੰ ਆਪਾਂ ਦੇਖਣੇ ਆ ਕਿ ਉਹ ਕੁੜੀ ਦਾ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ। ਪ੍ਰੈਜ਼ੈਂਟ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਅ, ਰੱਖਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਪਹਿਲਾਂ ਤਾਂ ਆਪਾਂ ਸੀ ਡਬਲਯੂ ਸੀ ਅੱਗੇ ਪ੍ਰੋਡਿਊਸ ਕਰਾਂਗੇ, ਸੀ ਡਬਲਯੂ ਸੀ ਅੱਗੇ ਬਿਆਨ ਹੋਣਗੇ, ਅੱਗੋਂ ਸੀ ਡਬਲਯੂ ਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰਨਾ। ਸਰ, ਉਹਨਾਂ ਨੇ ਕੁਛ ਨਹੀਂ ਕਿਹਾ, ਉਹਨੇ ਕਿਹਾ ਕਿ ਮੇਰੀ ਰਿੰਗ ਸੈਰਾਮਨੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ, ਉਹਦੇ ਇਨ-ਲਾਜ਼ ਵੀ ਇੱਥੇ ਨਾਲ ਹੀ ਨੇ।
ਦੋਨਾਂ ਪਰਿਵਾਰਾਂ ਤੇ ਕਾਰਵਾਈ ਹੋਏਗੀ?
ਸਰ, ਉਹ ਸੀ ਡਬਲਯੂ ਸੀ ਡਿਸੀਜਨ ਲਏਗੀ। ਮੁੰਡਾ ਕਹਿੰਦੇ ਵੀਹ ਸਾਲ ਦਾ, ਹਾਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ। ਲੜਕੀ ਦਾ ਪ੍ਰੂਫ ਤੇ ਦੇਖ ਲਿਆ, ਉਹ ਆਏਗਾ ਦੇਖ ਕੇ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਵੇਗੀ?
ਅਸੀਂ ਸਾਰਾ, ਸਰ, ਮੈਂ ਤੁਹਾਨੂੰ ਕਹਿਣ ਡਿਆ, ਆਪਾਂ ਜਸਟ ਆਏ ਆ, ਆ ਕੇ ਪੂਰੀ ਦੇਖ ਕੇ ਸੀ ਡਬਲਯੂ ਸੀ ਅੱਗੇ ਪ੍ਰੋਡਿਊਸ ਕਰਾਂਗੇ, ਜੋ ਡਿਸੀਜਨ ਲੈਣਗੇ ਉੱਦਾਂ ਆਏਗਾ।
ਮੈਂ ਰਤਨ ਲਾਲ, ਸੀ ਡਬਲਯੂ ਸੀ ਮੈਂਬਰ। ਜਾਣਕਾਰੀ ਮਿਲੀ ਸੀ ਕਿ ਇੱਕ ਨਾਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ, ਪਰਿਵਾਰ ਨੂੰ ਪੁੱਛ ਕੇ, ਲੜਕੀ ਨੂੰ ਪੁੱਛ ਕੇ ਵੀ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸਰੈਂਡਰ ਕਰਨਾ ਚਾਹੁੰਦੇ ਨੇ। ਜੋ ਸਰੈਂਡਰ ਕਰਨਾ ਚਾਹੁੰਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਔਰ ਉੱਥੇ ਇਹਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ। ਔਰ
ਅਜਿਹੇ ਕੇਸਾਂ ਵਿੱਚ ਅਜਿਹੇ ਕੇਸਾਂ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਸਕਦੀ ਹੈ?
ਉਹ Prevention of Child Marriage Act ਦੇ ਤਹਿਤ ਜਿਹੜਾ ਉਹ ਫੈਸਲਾ ਲਿਆ ਜਾਏਗਾ, ਟੂ ਕੋਰਟ ਹੋਏਗਾ, ਕੋਰਟ ਡਿਸਾਈਡ ਕਰੇਗੀ ਵੀ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ
ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਆ?
ਨਹੀਂ ਸਹਿਮਤ ਹੋਣ ਫਿਰ ਵੀ, ਅ, ਕਿਉਂਕਿ ਉਹਨਾਂ ਨੇ ਅਫੈਂਸ।